ਕਣਾ ਨਹੀਂ ਹੈਗੀ ਜਿਸ ਤਰ੍ਹਾਂ ਇਹ ਘਟਨਾਵਾਂ ਦੇਸ਼ ਦੇ ਕੋਨੇ-ਕੋਨੇ ਦੇ ਵੱਡੇ ਸ਼ਹਿਰਾਂ ਵਿੱਚ ਤੇ ਦਿਨ-ਤੇ-ਦਿਨ ਦੇਖ ਨੂੰ ਮਿਲਦੀਆਂ ਨੇ ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਚਾਰ ਦੀਵਾਰੀ ਨਾਲ ਆਪਾਂ ਗੱਲਾਪਾ ਕਰ ਨਹੀਂ ਸਮਝਦੇ ਜੋ ਸੁਸਾਇਟੀ ਹੈ ਜੋ ਸਮਾਜ ਦੇ ਵਿੱਚ ਪ੍ਰਭਾਵ ਨੇ ਕੋ ਚੰਗੇ ਮਾੜੇ ਉਹ ਸਾਡੇ ਪਰਿਵਾਰਾਂ ਤੱਕ ਜਰੂਰ ਪਹੁੰਚਦੇ ਆ ਜਿਸ ਤਰ੍ਹਾਂ ਆ ਪਿਛੇ ਬਲਕਿਸਦਾਨਾਂ ਦੀ ਬਾਰ-ਬਾਰ ਗੱਲ ਹੁੰਦੀ ਜਿਕਰ ਹੁੰਦਾ ਜਿਸ ਤਰ੍ਹਾਂ ਜਿੰਦਿਆਂ ਨੇ ਜਿਹੜਾ ਮਲਕਿਓ ਰੇਪ ਕੀਤਾ ਉਸ ਤੋਂ ਬਾਅਦ ਮਲਕਿਓ ਕਿਸ ਤਰ੍ਹਾਂ ਉਹ ਐ ਸੱਦਕੇ ਚੱਲ ਗਈ ਸੀ ਕਿ ਉਹ ਮਰ ਗਈ ਆ ਉਹਦੀ ਮੌਤ ਹੋ ਗਈ ਆ ਪਰ ਜਿਹਨੂੰ ਹੋਸ਼ ਆਈ ਉਹਨੇ ਆਲੇ ਦੁਆਲੇ ਆਪਣੇ ਪਰਿਵਾਰ ਦੇ ਜਿਹੜੇ ਉਹ ਨੰਬਰ ਸੀਗੇ ਉਹਨਾਂ ਨੇ ਦੇਖਿਆ ਉਹਦੇ ਉੱਤੇ ਕੀ ਬਿੱਤੀ ਜਾ ਮਲਕਿਓ ਤੇ ਬਿਆਨ ਨਹੀਂ ਕਰ ਸਕਦੇ ਇਸੇ ਤਰ੍ਹਾਂ ਜਿਹੜੇ ਡਾਕਟਰ ਕੋਲਕੱਤਾ ਦੇ ਵਿੱਚ ਮੈਂ ਨਾਮ ਨਹੀਂ ਲੈਣਾ ਇਸ ਤਰ੍ਹਾਂ ਇਹਨਾਂ ਨਾਲ ਜੋ ਹੋਇਆ ਜੋਨ ਚਸ਼ਮਾ ਲੱਗੇ ਹੋਏ ਸੀ ਮੁੱਖਿਆ ਮਾਰ ਮਾਰੋ ਜਿਹੜਾ ਕੱਚ ਸੀ 10 ਸਿਆ ਦਾ ਉਹਨਾਂ ਅੱਖਾਂ ਦੇ ਵਿੱਚ ਉਹਨਾਂ ਚੁਗਿਆ ਤੇ ਸਰੀਰ ਦੇ ਮਲਕੇ ਵੱਖ-ਵੱਖ ਹਿੱਸਿਆਂ ਚੋਂ ਜਿਸ ਤਰ੍ਹਾਂ ਲਹੂ ਮਲਕੇ ਉਹਨਾਂ ਦੇ ਆਇਆ ਹੈਗਾ ਇਹ ਦ੍ਰਿੰਦਗੀ ਮੈਂ ਉਸ ਤਰ੍ਹਾਂ ਬਿਆਨ ਵੀ ਨਹੀਂ ਕਰ ਸਕਦਾ ਕਿ ਮੈਂ ਕਰ ਦੋ ਉਹ ਮਲਕੇ ਸਾਡੇ ਡਾਕਟਰ ਨੇ ਚੱਲਿਆ ਹੈਗਾ 36 ਘੰਟਿਆਂ ਦੀ ਡਿਊਟੀ ਤੋਂ ਬਾਅਦ ਜਿਉ ਉਹਨਾਂ ਨੂੰ ਇਹ ਨਾਮ ਮਿਲਦਾ ਸਮਾਜ ਦੇ ਵਿੱਚੋਂ ਤਾਂ ਇਹ ਦੇਸ਼ ਦੇ ਉੱਪਰ ਇਸ ਤੋਂ ਵੱਡਾ ਕਾਲਾ ਧੱਬਾ ਨਹੀਂ ਸਕਦੇ ਹੈਗੇ ਇਸ ਤਰ੍ਹਾਂ ਇਸ ਸਾਇਟੀ ਦੇ ਵਿੱਚ ਸਾਡੇ ਵਿਚਨ ਦਾ ਲਾਇਕ ਹੀ ਨਹੀਂ ਬਲਕਿ ਸਮਾਜ ਦੇ ਵਿੱਚ ਕੀ ਕੀ ਵਾਪਰਿਆ ਹੈਗਾ ਮੈਂ ਤਿੰਨ ਗੱਲਾਂ ਲੋਕਾਂ ਨੂੰ ਕਹਿੰਦਾ ਕਰੂੰਗਾ ਜਿਹਦੇ ਜਿੱਦਾਂ ਤੋਂ ਥੋੜਾ ਗ੍ਰੋਸ ਕਰਨਾ ਚਾਹੀਦਾ ਹੈਗਾ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਕਮੈਂਟ ਵਾਜੀ ਹੁੰਦੀ ਆ ਜਿਸ ਤਰ੍ਹਾਂ ਅਮਲ ਕੇ ਇੱਕ ਹਮਨ ਨੂੰ ਉਹਦੇ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਉਹਦੇ ਫਰੰਡ ਸਰਕਲ ਤੋਂ ਜੱਜ ਕੀਤਾ ਜਾਂਦਾ ਉਹਨੂੰ ਵਿਕਟਮ ਉਹਨੂੰ ਮੰਨਿਆ ਜਾਂਦਾ ਕਿ ਤੇਰੇ ਕਰਕੇ ਹੁੰਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਜਿੰਨੇ ਵੀ ਇਸ ਤਰ੍ਹਾਂ ਦੇ ਦੋਸ਼ੀ ਨੇ ਪੰਨਾ ਉਹ ਪੋਲਿਟਿਕਲ ਤਿਤੁਨਕੀ ਤਾਂ ਸਟਾਰਟ ਹੁੰਦੀ ਆ বারবার জিকির কর দিয়া যে ਜਿੰਨੇ ਵੀ ਇਸ ਤਰ੍ਹਾਂ ਦੇ ਕੋਈ ਘਟਨਾਵਾਂ ਸਾਹਮਣੇ ਆਈਆਂ ਨੇ ਪਹਿਲਾਂ ਪਿੱਛੇ ਦੇ ਨਾ ਕੋਈ ਪੋਲਿਟਿਕਲ ਜਿਹੜਾ ਹੈਗਾ ਉਹ ਸੰਬੰਧ ਹੁੰਦਾ ਹੀ ਆ ਅਸੀਂ ਇਹ ਬਾਰ ਬਾਰ ਦੁਹਰਾ ਰਹੇ ਹਾਂ ਤੇ ਕੋਈ ਪਿਛੇ ਵੀ ਕਿਸੇ ਵੀ ਘਟਨਾ ਇੱਕ ਕਿਸੇ ਖੇਤਰ ਵਿੱਚ ਹੋ ਸਕਦੀ ਆ ਜੇ ਕਾਨੂੰਨੀ ਘਟਨਾ ਰੱਬ ਨਾ ਕਰੇ ਕੋ ਸਾਡੇ ਇਲਾਕੇ ਵਿੱਚ ਹੁੰਦੀ ਆ ਆਪੇ ਤૈયਿਆ ਕਰਿਓ ਕਿ ਅਸੀਂ ਚੁੱਪਲੀ ਬੈਠਾਂਗੇ ਇਹ ਪ੍ਰਸ਼ਾਸਨ ਵੀ ਸੁਣਦਾ ਸਰਕਾਰਾਂ ਵੀ ਸੁਣਨਾ ਤੇ ਇਸ ਤਰ੍ਹਾਂ ਦਾ ਜਿਹੜਾ ਇਹ ਸਮਾਜ ਵਿੱਚ ਜੋ ਇਸ ਤਰ੍ਹਾਂ ਦੇ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਇਹ ਬਰਦਾਸ਼ਤ ਰਾਇਕ ਨਹੀਂ ਹੈਗੀਆਂ ਸਾਨੂੰ ਇਕੱਠ ਹੁਗੇ ਮਾਤਾ ਪਿਤਾ ਨਾਲ ਨੌਜਵਾਨ ਬਜ਼ੁਰਗ ਸਾਰੇ ਇਹੋ ਜੀ ਕੁਰਤੀਆਂ ਖਿਲਾਫ ਲੜੀਏ ਤੇ ਜਿੰਨੇ ਵੀ ਅੱਜ ਜੱਥੇ ਬੰਦੀਆਂ ਪਹੁੰਚੀਆਂ ਨੇ ਕਿਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਗੁਲਿੰਦ ਕਿਸਾਨ ਸਭਾ ਜਲਿਹਰੀ ਕਿਸਾਨ ਸਭਾ ਜਿਹੜੀ ਆਪਣੀ ਸਮਰੂਹ ਸੁਸਾਇਟੀ ਹੋ ਗਈ ਹੈ ਉਹਨਾਂ ਵੱਲੋਂ ਡੀਟੀਐਫ ਹੈਗਾ ਤੁਹਾਨੂੰ ਮੈਡਮ ਕਿਰਨ ਸਾਰੇ ਪਹੁੰਚੇ ਹੈਗੇ ਹੋਰ ਵੀ 포ਟ ਜਿਹੜੇ ਜੱਥੇਬੰਦੀਆਂ ਦੇ ਆਗੂ ਪਹੁੰਚੇ ਆ ਸਾਰਿਆਂ ਦਾ ਧੰਨਵਾਦ ਕਰਦੇ ਆ ਡਾਕਟਰ ਅਮਨ ਡਾਕਟਰ ਅਮਨ ਜਿਹੜੇ ਪਗਵਾ ਸਤਰ ਤੱਕ ਪਹੁੰਚੇ ਆ ਉਹਨਾਂ ਦਾ ਵੀ ਬਿਲਕੁਲ ਧੰਨਵਾਦ ਹੈ ਕਿ ਇਸ ਤਰ੍ਹਾਂ ਲਾਮਬੰਦ ਹੋ ਕੇ ਆਪਾਂ ਇਸ ਤਰ੍ਹਾਂ ਦੀ ਜਿਹੜੀ ਮਿਲ ਕੇ ਕੋਈ ਪ੍ਰੋਟੈਸਟ ਜ਼ਰੂਰੀ ਆ ਕਿ ਰੋਸੇ ਸਰਕਾਰਾਂ ਤੱਕ ਪਹੁੰਚੇ ਲੋਕਾਂ ਤੱਕ ਗੱਲ ਪਹੁੰਚੇ ਗੱਲ ਹੈ ਕੀ ਆ ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਦੁਨੀਆ ਵਿੱਚ ਵਾਪਰ ਕੀ ਰਿਹਾ ਸਾਡੇ ਸਮਾਜ ਵਿੱਚ ਵਾਪਰ ਕੀ ਰਿਹਾ ਇਸ ਕਰਕੇ ਆਵਾਜ਼ ਉਠਾਣੀ ਜ਼ਰੂਰੀ ਹੈਗੀ ਆ ਤੇ ਮੈਂ ਸਾਰਿਆਂ ਦਾ ਆਏ ਨਾ ਰਿਹਾ ਬਹੁਤ ਧੰਨਵਾਦ ਕਰਦਾ ਆਪਣੀ ਨੀਗਲ ਨਾਲ ਕਹਿੰਦਾ ਧੰਨ ਜਗਤ ਇਹਨਾਂ ਦੇ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ